ਧੌਣ ਬਾਹਲੀ ਦੁਖੀ ਜਾਂਦੀ ਆ ਖੁਸ਼ੇ, ਉਧਰ ਮੇਰੀ ਲੱਤ ਦੁਖੀ, ਖੁਸ਼ੇ ਲੱਤ ਹੀ ਮੰਡ ਦੇ ਪੁੱਤ।
ਪਾਲੀ।
ਹਾਂ।
ਕਿਉਂ ਧੌਣ ਜਿਹੀ ਫੜੀ ਬੈਠੀ ਐ?
ਉਧਰੋਂ ਤਾਂ ਗੋਡੇ ਕੋਲੋਂ ਜਵਾਕ ਮੰਡੀ ਜਾਂਦਾ ਵਿਚਾਰਾ ਲੱਗਿਆ ਤੇ ਲੱਤ ਦੁਖਦੀ ਆ, ਉਧਰੋਂ ਮੇਰੀ ਆਹ ਦੁਖੀ ਜਾਂਦੀ ਧੌਣ ਬਲਾਈ, ਪਤਾ ਨਾੜ ਨੂੜ ਵਲ ਖਾ ਗਿਆ, ਆਈਂ ਪਈ ਰਹੀ ਇੱਕ
ਇਹ ਪਹਿਲਾਂ ਤਾਂ ਕਦੇ ਦੁਖੀ ਨਹੀਂ ਆ। ਰਾਤ ਜਦੋਂ ਮੈਂ ਤੈਨੂੰ ਆਇਆ ਕਿਹਾ, ਮੈਂ ਕਿਹਾ ਮਿੱਟੀ ਦੀ ਟਰਾਲੀ ਕੋਠੇ ਚੜਾਉਣੀ ਆ, ਉਦੋਂ ਦੀ ਬਾਅਦ ਦੁਖਣ ਲੱਗ ਗਈ ਇਹ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਘਰ ਦਾ ਕੰਮ ਤਾਂ ਆਪਾਂ ਕਰਨਾ ਹੀ ਕਰਨਾ ਸੀ।
ਜੇ ਕਰਨਾ ਤਾਂ ਫਿਰ ਐਂ ਕਰ, ਚਾਹ ਦੀ ਘੁੱਟ ਬਣਾ, ਉਹ ਮਿੱਟੀ ਦੀ ਟਰਾਲੀ ਚੜਾਈਏ ਆਪਾਂ ਕੋਠੇ ਤੇ।
ਚਾਹ ਤਾਂ ਮੈਂ ਤੈਨੂੰ ਬਣਾ ਦਿੰਨੀ ਆ, ਮੈਂ ਤੇ ਚਾਹ ਨੂੰ ਜਵਾਬ ਨਹੀਂ ਦਿੰਦੀ, ਕੰਮ ਤਾਂ ਹੁਣ ਔਖੇ ਸੌਖੇ ਮੈਨੂੰ ਕਰਨਾ ਹੀ ਪਊ, ਘਰੇ ਤਾਂ ਸਰਦਾ ਨਹੀਂ। ਤੂੰ ਐਂ ਕਰ, ਜਿਹੜੀ ਕੋਠੇ ਤੇ ਮਿੱਟੀ ਪਾਉਣ ਨੂੰ ਦਿਹਾੜੀਆ ਪੁੱਛ ਲੈ, ਔਖਾ ਸੌਖਾ ਜੇ ਕੋਈ 200-400 ਰੁਪਏ ਜਿਹੜਾ ਲੈਂਦਾ ਲੈ ਜੂਗਾ, ਇਹ ਤੇ ਦੁੱਗਣੇ ਲੱਗ ਜਾਣਗੇ।
ਉਹ ਯਾਰ 2 ਘੰਟੇ ਦਾ ਕੰਮ ਹੈ ਯਾਰ, ਆਪਾਂ ਦੋਨੇ ਜਣੇ ਰਲ ਮਿਲ ਕੇ ਸਿੱਟ ਜਾਂਗੇ ਯਾਰ।
ਸਿੱਟ ਤਾਂ ਸਮਾਂ ਦੇਵਾਂਗੇ, ਬੱਠਲਾਂ ਨਾ ਬਾਹਲੀ ਨਾ ਜ਼ਿਆਦੇ ਹੋ ਜਾ, ਸੋਜ ਪੈ ਜੇ ਨਾੜਾਂ ਨੂੰ, ਅੱਗੇ ਹੀ ਨੀ ਮੇਰੇ ਤਾਂ ਹੀ ਮੁੜਦੀ ਧੌਣ। ਦਿਹਾੜੀਆ ਪੁੱਛ ਲੈ, ਕੁਛ ਨਹੀਂ ਹੁੰਦਾ।
ਚੱਲ ਮੈਂ ਜਾਨਾ ਫਿਰ ਦਿਹਾੜੀ ਕੋਲ, ਚੰਗਾ। ਫਿਰ ਮੇਰੀ ਗੱਲ ਸੁਣ, ਮੈਂ ਉਹ ਬੰਜ ਕੋਲੇ ਜਾ ਕੇ ਆਉਣਾ, ਬੰਜ ਵਿਹਲਾ ਹੈਗਾ।
ਮੇਰੇ ਬਿਨਾਂ ਤਾਂ ਬੰਜ ਪੁੱਛ ਭਾਵੇਂ ਟੰਬਾ ਪੁੱਛ, ਪਰ ਦਿਹਾੜੀਆ ਪੁੱਛ ਲੈ, ਮੈਥੋਂ ਨੀ ਆਹ ਹੁੰਦਾ।
ਚੱਲ ਚੰਗਾ, ਫਿਰ ਮੈਂ ਜਾਨਾ ਬੰਜ ਕੋਲੇ।
ਜਾ ਆ, ਨਵੇਂ ਹੀ ਭਾਲਦਾ ਬੰਜ ਤੇ ਆ ਪਤਾ ਨਹੀਂ ਕਿੱਥੋਂ ਕੀ ਨਾਂ ਲੈਂਦਾ ਹੋਰ ਹੀ। ਮੈਂ ਪੁੱਛ ਤਾਂ ਲਿਆ ਦਿਹਾੜੀਆ, ਪਰ ਮੇਰੀ ਧੌਣ ਦੁਖਦੀ ਆ, ਕੀ ਕਰਾਂ, ਮੈਥੋਂ ਹੁੰਦਾ ਨਹੀਂ ਕੰਮ ਹੁਣ।
ਭੈਣ ਦਾ ਨਾ ਸਾਡੜਾ ਜਵਾਕ ਜਿਹਾ, ਨਾ ਤਾਂ ਰੇਹੜੀ ਧੋਵੇ, ਨਾ ਇਹ ਤੇ ਕੱਪੜਾ ਮਾਰੇ।
ਓ ਬੰਜ!
ਕਿਹੜਾ ਯਾਰ, ਜੱਗੇ ਵਰਗਾ ਲੱਗਦਾ।
ਓ ਯਾਰ ਆਉਂਦੀ ਨਹੀਂ ਉਹ ਤਾਂ, ਉਹ ਫਿਰਦਾ, ਉਹਦੇ ਕੋਲ ਹੀ ਚੱਲ ਗਏ।
ਜੱਗਾ ਹੀ ਲੱਗਦਾ ਯਾਰ। ਓਏ ਆ ਵੀ ਜੱਗੇ।
ਓਏ ਆ, ਓਏ ਆ, ਕੀ ਹਾਲ ਨੇ?
ਠੀਕ ਆ, ਵਧੀਆ।
ਓ ਕਾ ਬੋਲ ਮਾਰਤੇ ਯਾਰ, ਤੂੰ ਆਇਆ ਕਦੋਂ ਨਹੀਂ?
ਮੈਂ ਯਾਰ ਰੇਹੜੀ ਜਿਹੀ ਸਾਫ਼ ਕਰੀ ਜਾਂਦਾ ਸੀਗਾ।
ਕਿਉਂ?
ਜਵਾਕ ਜਿਹਾ ਤਾਂ ਧੋਂਦਾ ਨਹੀਂ, ਕਰਦਾ ਨਹੀਂ, ਉਵੇਂ ਗੋਹੇ ਦੀ ਮਣ ਮਣ ਲਿਬੜੀ ਆ, ਵਿੱਚ ਪਤਾ ਨਹੀਂ ਕੀ ਕੁਛ ਪਿਆ ਇਹਦੇ ਕੰਜਰ ਦੇ।
ਉਹ ਜਵਾਕਾਂ ਦਾ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਯਾਰ।
ਨਹੀਂ ਲੱਗਦਾ।
ਉਹ ਜਵਾਕ, ਮੇਰੀ ਗੱਲ ਸੁਣ, ਜਵਾਕ ਪੜ੍ਹਦਾ ਪੁੜ੍ਹਦਾ ਹੋਣਾ, ਹੋਰ ਕੀ।
ਪੜ੍ਹਦਾ ਕੀ ਹੈ, ਪੜ੍ਹਦਾ ਘੱਟ ਆ, ਉੱਥੇ ਅੰਦਰ ਮੋਬਾਈਲ ਤੇ ਹੀ ਬੈਠਾ ਰਹਿੰਦਾ।
ਓਏ ਤੈਨੂੰ ਪਤਾ ਨਹੀਂ, ਉਹ ਛੁੱਟੀਆਂ ਹੋਈਆਂ ਕਰਕੇ ਨਾ ਕੰਮ ਆਨਲਾਈਨ ਕੀਤਾ ਹੋਇਆ, ਜਵਾਕ ਮੋਬਾਈਲ ਤੇ ਹੀ ਕੰਮ ਕਰਦਾ ਹੋਣਾ ਹੈ।
ਉਹ ਤਾਂ ਠੀਕ, ਹਾਂ ਹਾਂ ਬਾਈ, ਹਾਂ।
ਹੈਂ?
ਪਰ ਮੈਨੂੰ ਤਾਂ, ਮੈਂ ਤਾਂ ਅਨਪੜ੍ਹ ਬੰਦਾ ਘੱਟ ਪਤਾ।
ਬਸ ਫਿਰ ਤੂੰ ਐ ਨਾ ਜਵਾਕ ਨੂੰ ਘੂਰਿਆ ਕਰ, ਮੇਰੀ ਗੱਲ ਸੁਣ, ਜਿਹੜਾ ਜਵਾਕ ਪੜ੍ਹਦਾ ਨਾ, ਨਾਲੇ ਯਾਰ ਬਾਹਰ ਜਾ ਕੇ ਕੀ ਕਰੇਗਾ ਬਾਹਰ, ਤੈਨੂੰ ਪਤਾ ਹੀ ਆ ਹਾਲਾਤ ਕਿਹੜੇ ਆ।
ਹਾਂ, ਹਾਂ।
ਵਧੀਆ ਸਮਾਈ ਅੰਦਰ ਬੈਠਾ ਪੜ੍ਹੀ ਜਾਂਦਾ।
ਹਾਂ ਹਾਂ, ਜਾਂਦਾ ਕਿਸੇ ਨਾਲ ਨਹੀਂ, ਰਲਦਾ ਕਿਸੇ ਨਾਲ ਨਹੀਂ।
ਹਾਂ।
ਅੱਜ ਕੱਲ੍ਹ ਤੈਨੂੰ ਪਤਾ ਮਾਹੌਲ ਖਰਾਬ ਆ, ਚਿੱਟੇ ਚੱਪੇ ਵਾਲੇ ਸੌ ਜਵਾਕ ਤੁਰਿਆ ਫਿਰਦਾ ਗਾ।
ਮੈਂ ਤਾਂ ਤੈਨੂੰ ਕਹਿਣਾ ਬੰਜ, ਬਾਹਰ ਜਾਣ ਵੀ ਨਾ ਦੇਈਂ ਬਈ।
ਨਾ, ਮੈਂ ਨਹੀਂ ਜਾਣ ਮੈਂ ਰਲਣ ਹੀ ਨਹੀਂ ਦਿੰਦਾ।
ਹਾਂ, ਜਾ। ਜਾਂ ਤਾਂ ਸਕੂਲ ਤੇ ਜਾਂ ਆਪਦਾ ਘਰੇ ਕਰਾ ਲਾ। ਠੀਕ ਆ, ਚੱਲ ਜੇ ਅੰਦਰ ਵੀ ਬੈਠਾ ਨਾ, ਜੇ ਨਹੀਂ ਵੀ ਪੜ੍ਹਦਾ, ਅੰਦਰ ਬੈਠਾ ਤਾਂ ਵੀ ਲੋਟ ਹੈ।
ਚੰਗਾ ਗਾ।
ਤੈਨੂੰ ਲਾਂਭਾ ਤਾਂ ਨਹੀਂ ਆਊ।
ਨਾ, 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 ਇਹ ਤਾਂ ਜਵਾਕ ਠੀਕ ਆ ਯਾਰ।
ਹਾਂ।
ਵਧੀਆ ਜਵਾਕ ਹੈ।
ਹਾਂ।
ਕਿਵੇਂ ਆਇਆ ਸੀ?
ਓ ਯਾਰ ਮੈਨੂੰ ਤਾਂ ਤੇਰੇ ਤੇ ਕੰਮ ਸੀ ਅੱਜ।
ਬੋਲ।
ਤੇ ਆਪਾਂ ਨਾ ਮਿੱਟੀ ਜਿਹੀ ਪਾਉਣੀ ਸੀ ਯਾਰ ਕੋਠੇ ਤੇ।
ਅੱਛਾ।
ਤੇ ਜੇ ਤੂੰ ਵਿਹਲਾ ਤਾਂ ਅੱਜ ਮੇਰੇ ਨਾਲ ਵਗ ਚੱਲ।
ਵਿਹਲਾ ਤਾਂ ਯਾਰ ਚੱਲ ਮੈਂ ਕੋਈ ਗੱਲ ਨਹੀਂ, ਪਵਾਵਾਂਗੇ ਯਾਰ ਮਿੱਟੀ ਜੱਗਿਆ।
ਬਸ ਫਿਰ ਮੈਂ ਮੈਂ ਵੀ ਤਾਂਹੀਓ ਤੈਨੂੰ ਕਹਿੰਦਾ, ਤਾਂਹੀਓ ਤੇਰੇ ਕੋਲੇ ਆਇਆ ਯਾਰ।
ਪੁਰਾਣੇ ਬੁੜਿਆਂ ਦੀ ਲਿਹਾਜ਼ ਸੀ ਆਪਣੀ। ਹਾਂ,
ਨਹੀਂ, ਹੋਰ ਪਿੰਡ ਬਥੇਰਾ ਵਸਦਾ ਯਾਰ, ਮੈਂ ਹੋਰ ਨਾ ਕਿਸੇ ਕੋਲ ਜਾਂਦਾ।
ਐ ਤਾਂ ਗੱਲ ਮੰਨੀ ਤੇਰੀ।
ਹਾਂ।
ਠੀਕ ਆ, ਫਿਰ ਕਦੋਂ ਪਾਈਏ?
ਉਹ ਪਾਉਣੀ ਤਾਂ ਆਪਾਂ ਹੁਣੀ ਐ, ਤੂੰ ਮੈਨੂੰ ਦੱਸ ਵੀ ਮੇਰੇ ਕੋਲ ਕਦੋਂ ਕੁ ਆਏਗਾ?
ਮੈਂ ਤੇਰੇ ਕੋਲੇ ਆ ਜਾਨਾ ਯਾਰ, ਮਾੜੀ ਜਿਹੀ ਕਰੜੀ ਜਿਹੀ ਚਾਹ ਪੀ ਲਾਂ ਮੈਂ।
ਉਹ ਯਾਰ, ਚਾਹ ਆਪਣੇ ਉੱਥੇ ਪੀ ਲਈਂ।
ਨਹੀਂ ਯਾਰ, ਮੈਨੂੰ ਆਪਦੇ ਬਣਾਏ ਬਿਨਾ ਸਵਾਦ ਨਹੀਂ ਆਉਂਦਾ।
ਉਹ ਮੈਨੂੰ ਪਤਾ, ਤੈਨੂੰ ਵੀ ਪਤਾ ਹੈ, ਬੁੜੀਆਂ ਪੱਤੀ ਪੁੱਤੀ ਨਹੀਂ ਪਾਉਂਦੀਆਂ, ਮੈਨੂੰ ਪਤਾ ਤੂੰ ਵੱਧ ਪੱਤੀ ਪੁੱਤੀ ਪੀਂਦਾ ਹੋਏਗਾ।
ਮੈਂ ਤਾਂ ਫਿਰ ਰੜਕਵੀਂ ਚਾਹ ਬਣਾਉਣਾ ਯਾਰ।
ਅੱਛਾ।
ਹਾਂ।
ਚੱਲ ਠੀਕ ਹੈ, ਚੰਗਾ ਫਿਰ।
ਪੁਰਾਣਾ ਬੰਦਾ, ਪਹਿਲਾਂ ਤੋਂ ਸਾਨੂੰ ਸੁਭਾਅ ਪਿਆ ਹੋਇਆ ਗਾ।
ਠੀਕ ਹੈ, ਠੀਕ ਹੈ।
ਹਾਂ।
ਚੰਗਾ ਫਿਰ ਭਰਾ ਬਣ ਕੇ ਆ ਜੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਯਾਰ ਤੂੰ ਬੇਪਰਵਾਹ ਸੰਸ ਹੋ ਜਾ, ਮਿੱਟੀ ਤੇਰੀ ਪਾਈ ਪਈ ਆ।
ਫਿਰ ਮੈਂ ਨਾ ਜਾਵਾਂ ਹੋਰ ਕਿਸੇ ਕੋਲੇ?
ਨਾ, ਨਾ, ਨਾ।
ਬਸ ਠੀਕ ਹੈ, ਫਿਰ ਮੈਂ ਤੈਨੂੰ ਉਡੀਕਦਾ।
ਕੱਲੇ ਹੀ ਸੁੱਟ ਦੂੰ।
ਆ ਜੀਂ ਫਿਰ ਆਪਣੇ ਘਰੇ, ਚੰਗਾ।
ਹਾਂ, ਹਾਂ, ਕੋਈ ਨਾ, ਕੋਈ ਨਾ। ਬਸ ਮੈਂ ਚਾਹ ਬਣਾ ਲਾਂ ਮਾੜੀ ਰੜਕਵੀਂ।
ਠੀਕ ਹੈ, ਠੀਕ ਹੈ।
ਲੈ ਭਾਂਡੇ ਧੋਤੇ, ਕਿਹੜਾ ਵੇਲਾ ਹੋ ਗਿਆ ਗਏ ਨੂੰ, ਹਜੇ ਨਹੀਂ ਮੁੜਿਆ ਘਰੇ।
ਅਲੀ।
ਹਾਂ, ਇੰਨਾ ਟਾਈਮ ਲਾ ਆਏ ਹੋ ਜੇ ਤੁਸੀਂ ਦਿਹਾੜੀਆ ਪੁੱਛਣ ਗਏ।
ਉਹ ਦਿਹਾੜੀਆ ਤੇ ਮਿਲ ਗਿਆ ਯਾਰ, ਤੇ ਮੈਨੂੰ ਉੱਥੇ ਰਾਹ 'ਚ ਟਾਈਮ ਲੱਗ ਗਿਆ, ਉੱਥੇ ਖੜਾ ਲਿਆ, ਤੈਨੂੰ ਪਤਾ ਹੀ ਆ, ਗੱਲਾਂ ਬਾਤਾਂ ਕਰਨ ਲੱਗ ਗਏ।
ਹਾਂ।
ਐਂ ਟਾਈਮ ਲੱਗ ਗਿਆ ਤੇ ਉਹ ਆਇਆ ਨਹੀਂ ਹਜੇ ਭੈਣ, ਉਹ ਤਾਂ ਕਹਿੰਦਾ ਸੀ ਮੈਂ ਤੇਰੇ ਮਗਰ ਹੀ ਆ ਗਿਆ, ਕਹਿੰਦਾ।
ਕਿਹਨੂੰ ਪੁੱਛ ਕੇ ਆਇਆ ਤੂੰ?
ਉਹੀ ਬੰਜ ਨੂੰ ਪੁੱਛ ਕੇ ਆਇਆ, ਹੋਰ ਕਿਹਨੂੰ?
ਬੰਜ ਬੰਜ ਕਰੀ ਜਾਂਦਾ। ਇਹ ਬੰਜ ਕੋਈ ਬੰਦਾ ਹੈ ਕਿ ਕੀ ਹੈ?
ਉਹ ਯਾਰ ਕਮਲੀ ਹੈ ਤੂੰ ਤਾਂ। ਤੇ ਹੋਰ ਹੁਣ ਗਧਾ ਉਹ? ਉਹ ਬੰਦੇ ਦਾ ਨਾਂ ਹੈ।
ਇਹੋ ਜਿਹਾ ਕਿਹੜਾ ਬੰਜ ਜਿਹਾ ਨਵਾਂ?
ਓਏ ਆ ਹੁਣ ਆਪਣੇ ਆਊਗਾ ਮਿੱਟੀ ਸਟਾਉਣ, ਤੂੰ ਦੇਖ ਲਈਂ ਉਹਨੂੰ।
ਨਾ ਦੇਖ ਲੈ।
ਹਾਂ।
ਬੰਜ, ਮੈਂ ਤਾਂ ਨਵਾਂ ਹੀ ਨਾਂ ਸੁਣਿਆ ਇਹ ਅੱਜ।
ਲੈ ਤੂੰ ਤਾਂ ਨਵਾਂ ਨਾਂ, ਉਹ ਬੰਦੇ ਦੇ ਨਾਂ ਹੁੰਦੇ ਹੁੰਦੇ ਆ, ਕਿਸੇ ਦਾ ਕੋਈ ਨਾਂ।
ਮੈਂ ਤਾਂ ਆਖਿਆ ਕਿ ਤੂੰ ਚੌੜ ਕਰਦਾ ਕਹਿ ਗਿਆ ਮੈਨੂੰ।
ਨਾ, ਨਾ
ਵੀ ਯਾਰ। ਬੰਜ ਕੋਲੇ ਜਾਣਾ, ਤਾਂ ਹੀ ਮੈਂ ਕਿਹਾ ਭਾਵੇਂ ਬੰਜ ਕੋਲੇ ਜਾ, ਕਿ ਟੰਬੇ ਕੋਲੇ ਜਾ।
ਨਾ, ਨਾ, ਮੇਰੀ ਗੱਲ ਸੁਣ, ਐ ਨਹੀਂ ਗਾ, ਉਹਦਾ ਨਾਂ ਹੀ ਬੰਜ ਹੈਗਾ।
ਅੱਛਾ।
ਹਾਂ।
ਚੱਲ ਜੇ ਆ ਗਏ ਤਾਂ ਮੈਂ ਚਾਹ ਫੜਾ ਦੂੰਗੀ। ਤੇ ਬਾਕੀ ਮੈਂ ਤੈਨੂੰ ਐਂ ਕਹਿੰਦੀ ਸੀ, ਤੇ ਤੂੰ ਉੱਧਰ ਗਿਆ ਹੀ ਸੀ, ਇੰਨਾ ਟਾਈਮ ਲੱਗ ਗਿਆ, ਮੈਨੂੰ ਗੋਲੀ ਲਿਆ ਆਉਂਦਾ।
ਚੱਲ ਗੋਲੀ ਤਾਂ ਮੇਰੀ ਗੱਲ ਸੁਣ, ਤੂੰ ਗੋਲੀ ਤਾਂ ਜਵਾਕ ਤੋਂ ਮੰਗਾ ਲਈਂ।
ਹਾਂ।
ਉਹਦਾ ਤਾਂ ਹੁਣ ਆਉਂਦਾ ਇੰਨਾ ਟਾਈਮ ਲਾਤਾ। ਮੈਂ ਆਇਆ ਨਾ ਖੇਤ।
ਹਾਂ।
ਖੇਤ ਮੈਂ ਮੋਟਰ ਛੱਡ ਕੇ ਆਉਣਾ, ਆਪਣਾ ਵਿਹਲਾ ਨਹੀਂ ਵਾਹਣ ਪਿਆ ਜੀਰੀ ਵਾਲਾ।
ਹਾਂ, ਹਾਂ, ਹਾਂ।
ਤੇ ਜੀਰੀ ਤਾਂ ਹਜੇ ਲਾਵਾਂਗੇ ਕੋਈ 15-20 ਦਿਨਾਂ ਨੂੰ ਯਾਰ, ਤੇ ਮੈਂ ਕਿਹਾ ਉਹ ਚ ਪਾਣੀ ਛੱਡਣਾ, ਮੋਟਰ ਵਿਹਲੀ ਖੜੀ ਹੈ।
ਪਾਣੀ ਵਿਹਲੇ ਵਾਹਣ ਚ ਛੱਡੇਂਗਾ?
ਤੇ ਹੋਰ ਕੀ, ਵਾਹਣ ਠੰਡਾ ਹੋ ਜੂ।
ਪਾਣੀ ਇੰਨਾ ਨਾ ਵਿਹਲੇ ਵਾਹਣ ਚ ਛੱਡੋ।
ਓ ਯਾਰ
ਆਏਂ ਕਾਹਤੋਂ ਛੱਡੀ ਜਾਂਦੇ ਹੋ ਤੁਸੀਂ?
ਤੂੰ ਤਾਂ ਯਾਰ ਜਮੀਂ ਕਮਲੀ ਹੈ ਯਾਰ।
ਲੈ।
ਉਹ ਜ਼ਿਮੀਂਦਾਰ ਨਹੀਂ ਇਹ ਗੱਲ ਕਰਦੇ ਹੁੰਦੇ। ਤੂੰ ਤਾਂ ਜੱਟਾਂ ਦੀ ਆ, ਤੈਨੂੰ ਤਾਂ ਹੁਣ
ਜੱਟਾਂ ਦੀ ਧੀ ਤਾਂ ਹਾਂ, ਪਾਣੀ ਡੂੰਘੇ ਬਹੁਤ ਜਾਈ ਜਾਂਦੇ ਤਾਂ।
ਉਹ ਡੂੰਘੇ ਡੂੰਘੇ ਤਾਂ ਜਾਈ ਜਾਣ ਯਾਰ, ਕੁਛ ਮਰਜ਼ੀ ਜਾਈਏ, ਆਪਾਂ ਡੂੰਘੇ ਤੋਂ ਕੀ ਲੈਣਾ। ਮੇਰੀ ਗੱਲ ਸੁਣ, ਤੂੰ ਬਾਹਲਾ ਮੇਰੇ ਨਾਲ ਗੱਲ ਨਾ ਕਰ, ਤੇ ਮੈਂ ਨਾ ਮੋਟਰ ਚਲਾਇਆ ਮੈਂ, ਜੇ ਉਹ ਆ ਵੀ ਗਿਆ ਉਹ ਇੱਥੋਂ ਮਗਰ, ਉਹਨੂੰ ਖੇਤ ਹੀ ਭੇਜ ਦੀਂ।
ਚੱਲ ਠੀਕ ਆ।
ਚੰਗਾ, ਉਹਨੂੰ ਖੇਤ ਭੇਜ ਦੀਂ। ਮੈਂ ਜਾਣਾ ਮੈਂ ਮੋਟਰ ਛੱਡਣ।
ਜਾ ਆ। ਚੱਲ, ਇਹਨੂੰ ਤਾਂ ਜਾਣ ਦੇ। ਲੈ, ਮੈਂ ਆਖਿਆ ਬੰਜ ਖਣੀ ਕੀ ਸ਼ੈ ਹੈਗੀ। ਕਹਿੰਦਾ ਬੰਜ ਤਾਂ ਬੰਦੇ ਦਾ ਨਾਂ ਹੀ ਹੈ। ਮੈਂ ਆਖਿਆ ਪਤਾ ਨਹੀਂ ਕਿਹਨੂੰ ਬੰਜ ਬੰਜ ਕਰੀ ਜਾਂਦਾ, ਕਿਤੇ ਊਈਂ ਚੌੜ ਚ ਹੀ ਬੰਜ ਕਹਿ ਗਿਆ ਇਹ।
ਚੱਲ ਗਏ ਯਾਰ ਹਨਾ, ਉਹਦਾ ਪਤੰਦਰ ਆਈ ਨਹੀਂ ਉਹ ਯਾਰ, ਉਹਦਾ ਕੀ ਆ ਯਾਰ, ਅਮਲੀ ਬੰਦਾ ਹੈ, ਨਹੀਂ ਪਤਾ ਇਹ ਕਿਹੜੀ ਚਾਹ ਵਿੱਚ ਜਵਾਬ ਦਊ। ਚੱਲ ਆਪਾਂ ਤਾਂ ਫੇਰ ਚੱਲ ਮਨਾ।
ਲੈ ਵੀ ਬੰਜ ਸਿਆਂ, ਕਰੜੀ ਜਿਹੀ ਬਣਾ ਲਾ ਚਾਹ, ਤੇ ਉਦੋਂ ਬਾਅਦ ਦੇਖਦੇ ਆ ਫਿਰ, ਫਿਰ ਪੈਂਦੇ ਆ ਰਾਹ। ਠੀਕ ਆ, ਲਾ ਲਾ ਯਾਰ ਦਬਾ ਦਬ ਲੱਕੜਾਂ, ਮੁੰਡਾ ਉਹ ਜੱਗਾ ਉਡੀਕਦਾ ਹੋਊ ਯਾਰ, ਚਾਹ ਪੱਤੀ ਵਾਲਾ ਡੱਬਾ ਲਿਆਉਣਾ।
ਲੈ ਵੀ ਐਂ ਕਰ, ਮਾੜੀ ਜਿਹੀ ਪੱਤੀ ਤੇਜ਼ ਰੱਖ ਲਈ ਯਾਰ। ਇੰਨੀ ਸਾਰੀ ਤਾਂ ਪਾ ਹੀ ਲਈਏ, ਫੇਰ ਹੀ ਗੱਲ ਬਣੂਗੀ। ਲੈ, ਇਹ ਤਾਂ ਅੱਗ ਮਚਾ ਲਈਏ ਯਾਰ, ਭੈਣ ਦਾ ਟੱਪੀ ਭੈਣ ਦਾ ਉੱਬਲ ਉੱਬਲ ਨਿਕਲ ਗਈ ਰੜਕ, ਹੁਣ ਬਣੀ ਆ ਲਾਲ ਰੱਤੀ। ਹੁਣ ਠੀਕ ਆ, ਜਮਾ ਇੱਕ ਨੰਬਰ ਚਾਹ ਬਣ ਗਈ। ਬੰਦ ਸਿਆਂ, ਓਕੇ ਹੋ ਗਿਆ ਕੰਮ। ਲੈ ਯਾਰ, ਜੱਗਾ ਉਡੀਕਦਾ ਹੋਊ, ਚੱਲੀਏ। ਚੱਲ ਯਾਰ, ਭੈਣ ਦਾ ਘੰਟਾ ਹੋ ਗਿਆ ਉੱਥੇ ਉਡੀਕੀ ਜਾਂਦਾ ਜੱਗਾ, ਚੱਲੀਏ ਯਾਰ।
ਨੱਕਾ ਆ ਭੈਣਾ ਨਾ ਕੱਚਾ ਲੱਗ ਗਿਆ, ਪਾਣੀ ਨਾ ਟੁੱਟ ਜੇ। ਮੈਂ ਕਿਹਾ ਲਾਈਟ ਲੂਟ ਵੀ ਭੱਜ ਗਈ ਯਾਰ, ਹਨਾ। ਆਹ ਦੇਖ ਕਿਆਰਾ ਤਾਂ ਭੈਣਾ ਆ ਵੀ ਨਹੀਂ ਭਰਿਆ, ਦੂਜੇ ਦਾ ਕਿੱਥੋਂ ਭਰਨੀ।
ਹਾਂ ਜੱਗੇ।
ਓਏ ਆ ਗਿਆ।
ਓ ਆ ਕੀ ਗਿਆ, ਪਹਿਲਾਂ ਮੈਂ ਘਰੇ ਗਿਆ ਯਾਰ, ਬੁੜੀਆਂ ਕਹਿੰਦੀਆਂ ਖੇਤ ਵਗ ਗਿਆ ਜੱਗਾ।
ਅੱਛਾ।
ਮੈਂ ਉਹਨਾਂ ਨੂੰ ਕਿਹਾ ਮਿੱਟੀ ਕਿੱਥੇ ਸਿੱਟਣੀ ਆ, ਕਿ ਉਸੇ ਤੋਂ ਪਤਾ ਕਰਿਆ ਤੂੰ ਕਿ ਕਿੱਥੇ ਸਿੱਟਣੀ ਆ।
ਓ ਯਾਰ, ਮੈਂ ਤਾਂ ਤੈਨੂੰ ਉਡੀਕ ਉਡੀਕ ਕੇ ਆਇਆ ਬੰਜ। ਅੱਛਾ। ਮੈਂ ਆਖਿਆ ਹੁਣ ਵੀ ਆਇਆ, ਹੁਣ ਵੀ ਆਇਆ। ਫਿਰ ਮੈਂ ਆਖਿਆ, ਮੈਂ ਕਿਹਾ ਯਾਰ ਉਹ ਤਾਂ ਮੈਨੂੰ ਪਤਾ ਕਿਹੜੀ ਚਾਹ ਬਣਾਉਂਦਾ, ਉਹਦਾ ਮੈਂ ਕਿਹਾ ਚਾਹ ਪੀ ਕੇ ਹੋਰ ਹੀ ਕਿਧਰੇ ਨਜ਼ਾਰਾ ਲਊਗਾ, ਚੱਲ ਮਨਾ ਖੇਤ ਚੱਲੀਏ।
ਯਾਰ ਮੇਰੀ ਉੱਥੇ ਚਾਹ ਬਣਾਉਂਦੇ ਬਣਾਉਂਦੀ ਲੱਗ ਗਈ ਪੀਨਕ।
ਅੱਛਾ।
ਉਹ ਮੈਂ ਫਿਰ ਪੀਨਕ ਟੁੱਟੀ ਜਦੋਂ, ਮੈਂ ਕਿਹਾ ਯਾਰ ਜੱਗਾ ਕਹਿ ਕੇ ਗਿਆ ਸੀ, ਫਿਰ ਤੇਰੀ ਯਾਦ ਆਈ, ਫਿਰ ਘਰੇ ਗਿਆ, ਘਰੇ ਬੁੜੀਆਂ ਕਹਿੰਦੀਆਂ ਕਿ ਉਹ ਤਾਂ ਖੇਤ ਵਗ ਗਿਆ।
ਅੱਛਾ।
ਫੇਰ ਆਇਆ ਤੇਰੇ ਕੋਲੇ, ਹੁਣ ਕਿੱਥੇ ਸਿੱਟ ਗਈ ਮਿੱਟੀ?
ਓ ਮਿੱਟੀ ਤਾਂ ਆਪਾਂ ਘਰੇ ਸਿੱਟਣੀ ਯਾਰ, ਮੈਂ ਤਾਂ ਜਦੋਂ ਖੇਤ ਆਇਆ, ਮੈਂ ਪਾਣੀ ਛੱਡੀ ਬੈਠਾ, ਹੁਣ ਪਤੰਦਰ ਲਾਈਟ ਭੱਜ ਗਈ।
ਪਾਣੀ ਯਾਰ, ਵੱਟਾਂ ਵੁੱਟਾਂ ਪਟਾਵਾਂ ਫਿਰ ਮੈਂ?
ਓ ਵੱਟਾਂ ਬੋਚ ਕੇ ਕੀ ਕਰਨੀ ਐ?
ਹਾਂ।
ਓ ਇਹਦਾ ਮਹਾਂ ਠੰਡਾ ਕਰਨ ਵਾਸਤੇ ਛੱਡਿਆ ਪਾਣੀ ਮੈਂ, ਹਜੇ ਤਾਂ ਝੋਨਾ ਦਾ ਆਪਾਂ 15 ਦਿਨ ਨਹੀਂ ਲਾਉਂਦੇ।
ਓ ਪਤੰਦਰਾ, ਪਹਿਲੀ ਕਿਉਂ ਛੱਡਤਾ ਫਿਰ?
ਓ ਯਾਰ ਕਿਉਂ? ਪਹਿਲਾਂ ਕਿਵੇਂ? ਆਇਆ, ਉਰੇ ਆਇਆ।
ਪਾਣੀ ਹੁਣ ਤੈਨੂੰ ਪਤਾ ਵੀ ਕਿੰਨਾ ਕੀਮਤੀ ਆ, ਪਾਣੀ ਦੀ ਯਾਰ ਖਰਾਬੀ ਨਹੀਂ ਹੋਣੀ, ਆਪਾਂ ਮੌਕੇ ਤੇ ਰਵਾ ਲੈਂਦੇ, ਭਰ ਲੈਂਦੇ ਵਾਹਣ।
ਓ ਯਾਰ ਮੇਰੀ ਗੱਲ ਤਾਂ ਸੁਣ। ਹਾਂ। ਓ ਯਾਰ ਪਤਾ ਕੀ ਐ, ਆਪਣੀ ਆ ਮੋਟਰ ਸਾਂਝੀ ਕਿਸੇ ਨਾਲ।
ਆ ਜਾ, ਉੱਥੇ ਬਹਿਨੇ ਆ ਯਾਰ, ਛਾਵੇਂ ਧੁੱਪ ਹੋ ਗਈ।
ਹਾਂ।
ਯਾਰ ਭੈਣ ਦਾ ਆ ਜਾ, ਛਾਵੇਂ ਆ ਜਾ ਜੱਗਿਆ।
ਗਰਮੀ ਬਾਹਲੀ ਹੈ।
ਗਰਮੀ ਬਾਹਲੀ ਹੋ ਗਈ।
ਓ ਤੈਨੂੰ ਤਾਂ ਘੱਟ ਲੱਗਦੀ ਹੋਊ, ਮੈਨੂੰ ਪਤਾ ਹੀ ਹੈ।
ਮੈਨੂੰ ਤਾਂ ਫਿਰ ਤੈਨੂੰ ਪਤਾ ਹੀ ਆ, ਮੈਂ ਤਾਂ ਹੁਣ ਕਰੜੀ ਜਿਹੀ ਚਾਹ ਪੀ ਕੇ ਫੇਰ ਆਇਆਗਾ।
ਓ ਬਹਿ ਯਾਰ, ਮੈਂ ਤਾਂ ਨਾ ਬਸ ਯਾਰ, ਮੈਂ ਤਾਂ ਤੈਨੂੰ ਉਡੀਕ ਉਡੂਕ ਕੇ ਮੈਂ ਆਖਿਆ ਉਹ ਤਾਂ ਨਹੀਂ ਆਉਂਦਾ ਹੈ।
ਹਾਂ।
ਮੈਂ ਆਖਿਆ, ਮੈਂ ਕਿਹਾ ਚੱਲ ਮਨਾ ਆਪਾਂ ਮੋਟਰ ਛੱਡ ਆਉਂਦੇ ਆ। ਇੱਕ ਪਤਾ ਕੀ ਹੈ, ਮੋਟਰ ਇਹ ਬੰਜ ਆਪਣੀ ਮੋਟਰ ਸਾਂਝੀ ਯਾਰ।
ਅੱਛਾ।
ਉਹ ਮੈਂ ਆਖਿਆ, ਮੈਂ ਕਿਹਾ ਯਾਰ ਕੱਲ ਨੂੰ ਉਹ ਛੱਡ ਲੈਣਗੇ, ਉਹ ਵਾਹਣ ਠੰਡਾ ਕਰਨਗੇ।
ਹਾਂ।
ਹੁਣ ਮੈਂ ਕਿਹਾ ਅੱਜ ਆਪਾਂ ਛੱਡ ਦਿੰਦੇ ਆ, ਆਪਾਂ ਵਾਹਣ ਠੰਡਾ ਕਰ ਲੈਂਦੇ
ਓਏ ਕਾਮਲਿਓ, ਓਏ ਕਾਮਲਿਓ, ਓਏ ਜੱਟੋ, ਓਏ ਤੁਸੀਂ ਛੱਡ ਛੱਡ ਪਾਣੀ ਨਾ, ਪਾਣੀ ਧਰਤੀ ਚੋਂ ਖਤਮ ਕਰੋਗੇ।
ਓ ਯਾਰ, ਐਂ ਕਿਵੇਂ ਖਤਮ ਹੋ ਜੂਗਾ? ਵਾਧੂ ਦਾ ਪਾਣੀ ਹੈ ਧਰਤੀ 'ਚ ਯਾਰ।
ਵਾਧੂ ਕਿੱਥੇ ਆ ਪਤੰਦਰਾ, 15 ਫੁੱਟ ਥੱਲੇ ਲਹਿ ਗਏ ਖੂਹ।
ਓ ਯਾਰ, 15 ਫੁੱਟ, ਮੇਰੀ ਗੱਲ ਸੁਣ, ਮੱਛੀ ਮੋਟਰਾਂ ਭਾਵੇਂ ਦੀਆਂ ਫਰਾਟੇ ਮਾਰਦੀਆਂ।
ਉਹ ਕੀ ਫਰਾਟੇ ਮਾਰਦੀਆਂ ਯਾਰ, ਜੇ ਮੈਂ ਨਾ ਭੰਤੇ ਨਾਲ ਸਿੱਧੀ ਗੱਲ ਹੋ ਜੇ, ਮੈਂ ਤਾਂ ਨਾ ਇਹਨਾਂ ਤੇ ਮੋਟਰਾਂ ਤੇ ਭੈਣ ਦਾ ਦੂਜੀਆਂ ਉਹ ਲਵਾ ਦਿਆਂ ਵੀ ਜਿੰਨਾ ਪਾਣੀ ਵਰਤੂਗਾ ਬੰਦਾ, ਓਨਾ ਬਿੱਲ ਆਵੇ।
ਓ ਯਾਰ, ਤੂੰ ਤਾਂ ਜਮੀ ਕਮਲਾ ਯਾਰ, ਤੂੰ ਇਹ ਗੱਲਾਂ ਕਿਹੜੀਆਂ ਕਰੀ ਜਾਂਦਾ ਤੂੰ?
ਗੱਲਾਂ ਯਾਰ, ਹੁਣ ਭਾਈ ਪਾਣੀ ਬਹੁਤ ਅਨਮੋਲ ਕੀਮਤੀ ਖਜ਼ਾਨਾ ਹੈਗਾ, ਲੋਕ ਇਹਦੀ ਐਂ ਬਰਬਾਦੀ ਕਰੀ ਜਾਂਦੇ। ਉਹ ਤੈਨੂੰ ਇੱਕ ਗੱਲ ਦੱਸਦਾ ਜੱਗਾ ਸਿਆਂ।
ਹਾਂ।
ਅੱਜ ਕੱਲ੍ਹ ਜਿਹੜੀਆਂ ਨਵੀਆਂ ਆਈਆਂ ਨੇ ਬੁੜੀਆਂ, ਇਹ ਗੋਹੇ ਦੇ ਹੱਥ ਲਾ ਕੇ ਰਾਜੀ ਨਹੀਂ ਗੋਹੇ ਦੇ।
ਹਾਂ, ਹਾਂ, ਹਾਂ। ਕਿਉਂ?
ਇਹ ਮਾਰਦੀਆਂ ਨੇ, ਉਹ ਪ੍ਰੈਸ਼ਰ ਮਾਰ ਮਾਰ ਕੇ ਗਾਹਾਂ ਟਪਾ ਦਿੰਦੀਆਂ ਨੇ।
ਓ ਯਾਰ, ਮੱਛੀ ਮੋਟਰਾਂ ਲਾਈਆਂ, ਨਜ਼ਾਰਾ ਬਣਾ ਰੱਖਿਆ ਮੱਛੀ ਮੋਟਰਾਂ ਨੇ।
ਇਹਦਾ ਭੈਣ ਚੋਦ ਦਾ ਬੰਦ ਕੱਢਿਆ ਗਿਆ।
ਕਿਉਂ?
ਆ ਮੋਟਰਾਂ ਦਾ। ਪਹਿਲਾਂ ਨਲਕੇ ਹੁੰਦੇ ਸੀ, ਓਨਾ ਕੁ ਪਾਣੀ ਵਰਤਦੇ ਸੀ ਲੋਕ। ਹੁਣ ਤਾਂ ਕੇਰਾਂ ਭਰਾਵਾ ਸੁੱਚ ਦੱਬ ਕੇ ਮੁੜ ਕੇ ਪੁੱਛਦੇ ਹੀ ਨਹੀਂ ਕੋਈ।
ਹਾਂ, ਸਹੀ ਗੱਲ ਹੈ।
ਹੈਂ?
ਹਾਂ, ਸਹੀ ਗੱਲ ਹੈ।
ਹੋਰ ਸੁਣ ਲੈ ਬਾਈ।
ਹਾਂ।
ਆਪਣੇ ਆਹ ਪੰਜਾਬ ਆ ਜਿਹੜਾ, ਇੱਕ ਦਿਨ ਇਹ ਆਉਣ ਵਾਲੇ ਸਮੇਂ 'ਚ ਪੰਜਾਬ ਹੀ ਖਤਮ ਹੋ ਜਾਊਗਾ, ਇੱਥੋਂ ਦੀ ਧਰਤੀ ਬੰਜਰ ਬਣ ਜਾਊਗੀ।
ਉਹ ਕਿਉਂ, ਬੰਜਰ ਕਿਉਂ ਬਣ ਜੂ ਯਾਰ ਮੈਨੂੰ?
ਬੰਜਰ ਬਾਈ, ਮੇਰੀ ਗੱਲ ਸੁਣ, ਇਹ ਵੱਡੀਆਂ ਵੱਡੀਆਂ ਮੋਟਰਾਂ ਲਾਈ ਜਾਂਦੇ ਨੇ, ਪਾਣੀ ਥੱਲੇ ਨੀਵਾਂ ਹੋਈ ਜਾਂਦਾਗਾ, ਪਾਣੀ ਨੀਵਾਂ ਹੋਈ ਜਾਂਦਾ, ਤੇ ਪਤੰਦਰਾ ਪਾਣੀ ਆਊਗਾ ਕਿੱਥੋਂ?
ਉਹ ਤਾਂ ਤੇਰੀ ਗੱਲ ਹੈਗੀ ਆ, ਮੇਰੀ ਗੱਲ ਸੁਣ, ਹਾਂ ਤਾਂ ਤੇਰੀ ਮੈਂ ਮੰਨਦਾ ਉਹ, ਪਰ ਰਾਜਸਥਾਨ ਹੈ ਨਾ ਜਿਹੜਾ, ਉਹ ਰਾਜਸਥਾਨ 'ਚ ਤਾਂ ਬੁਰਾ ਹਾਲ ਹੋ ਰਿਹਾ ਹੈ, ਪਰ ਪੰਜਾਬ ਨਹੀਂ ਹੈ, ਪੰਜਾਬ 'ਚ ਤਾਂ ਮੌਜਾਂ ਹੈ।
ਬਾਈ, ਬਾਈ, ਆਪਾਂ ਨੂੰ ਲੱਗਦਾ ਵੀ ਇੱਥੇ ਐ ਨਹੀਂ ਹੁੰਦਾ ਜਮਾ ਬਿਲਕੁਲ। ਅੱਜ ਤੋਂ ਲਾ ਲਾ 20-30 ਸਾਲਾਂ ਨੂੰ ਇੱਥੇ ਪਾਣੀ ਬਿਲਕੁਲ ਡਾਊਨ ਹੋ ਜਾਊਗਾ।
ਅੱਛਾ ਯਾਰ।
ਫਿਰ ਬਹੁਤ ਤੰਗ ਹੋਵਾਂਗੇ ਆਪਾਂ। ਇਹ ਰਾਜਸਥਾਨ ਹੀ ਬਣ ਜਾਊਗਾ।
ਓ ਯਾਰ, ਮੈਂ ਤਾਂ ਤੈਨੂੰ ਐਂ ਕਹਾਂ।
ਵੀਰਾਨ ਬਣ ਜਾਊਗਾ ਇਹ ਜਿਹੜਾ ਬੀਜਦੇ ਆ ਕਰਦੇ ਆ, ਕਿਉਂਕਿ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਕੰਟਰੋਲ ਚਾਹੀਦਾ ਵੀ ਬੇਅਰਥ ਪਾਣੀ ਨਾ ਵੀ ਵਰਤੋਂ ਕਰੋ ਪਾਣੀ ਦੀ।
ਨਹੀਂ, ਮੇਰੀ ਗੱਲ ਸੁਣ ਯਾਰ, ਮੈਂ ਤੈਨੂੰ ਐਂ ਕਹਿਣਾ ਬੰਜਾ, ਤੂੰ ਤਾਂ ਬਾਹਰ ਅੰਦਰ ਤੁਰਿਆ ਫਿਰਦਾ ਹੈ।
ਹਾਂ।
ਮੈਂ ਤਾਂ ਬਸ ਆਪਣਾ ਥੋੜੇ ਏਰੀਏ 'ਚ ਹੀ ਰਹਿੰਦਾ।
ਹਾਂ।
ਮੈਂ ਤੈਨੂੰ ਐਂ ਪੁੱਛਦਾ, ਕਹਿੰਦੇ ਐਂ ਵੀ ਦੱਸਦੇ ਆ, ਕਹਿੰਦੇ ਯਾਰ ਪੰਜਾਬ ਦੇ ਵਿੱਚ ਵੀ ਕੁਛ ਸ਼ਹਿਰਾਂ ਦੇ ਵਿੱਚ।
ਆ ਭੈਣ ਦਾ ਫਰੀਦਕੋਟ ਬੰਨੀ ਟੱਪ ਜਾ।
ਅੱਛਾ।
ਇੱਧਰ ਬੁਰਾ ਹਾਲ ਆ, ਡੂੰਘੇ ਨੇ ਪਾਣੀ, ਬੁਰਾ ਹਾਲ ਭੈਣ ਦਾ, ਤੇ ਵੱਡੀਆਂ ਮੋਟਰਾਂ ਪਾ ਰੱਖੀਆਂ, ਕੇਰਾਂ ਚਕਾਈ ਜਾਂਦੇ ਨੇ, ਹੋਰ ਪਾਣੀ ਥੱਲੇ
ਉਹ ਮੈਂ ਤੇਰੀ ਵਾਲੀ ਗੱਲ ਆ, ਉਹ ਮੈਂ ਵੀ ਇੱਕ ਦਿਨ ਦੇਖਿਆ ਸੀਗਾ, ਮੈਂ ਵੀਡੀਓ ਦੇਖੀ ਸੀ, ਉਹਦੇ ਵਿੱਚ ਨਾ ਵਿਚਾਰੇ ਉਹ ਕੈਂਪਰ ਲਈ ਆਉਣ ਪਾਣੀ ਦੇ, ਕਹਿੰਦੇ ਯਾਰ, ਕਹਿੰਦੇ ਸਾਡਾ ਤਾਂ ਕਹਿੰਦੇ ਇੰਨਾ ਬੁਰਾ ਹਾਲ ਹੈ, ਕਹਿੰਦੇ ਗੱਲ ਹੀ ਛੱਡ ਦੇ।
ਆਪਾਂ ਬਾਈ ਲੋਕ ਇਹ ਨਾ ਸਮਝੋ ਵੀ ਇਹ ਬਗਾਨੀ ਆ, ਬਗਾਨਾ ਪਾਣੀ ਆ, ਬਗਾਨਾ ਨਾ ਮੰਨੋ।
ਸਹੀ ਗੱਲ ਹੈ।
ਇਹਦਾ ਭੈਣ ਦਾ ਆਪਾਂ ਨੂੰ ਸਾਰਿਆਂ ਬੰਦਿਆਂ ਨੂੰ ਵਿੱਚ ਹੀ ਸਰਕਾਰ ਨੂੰ ਰਲ ਕੇ ਆਪਣੇ ਨਾਲ ਇੱਕ ਨਾ ਬਣਾਉਣਾ ਚਾਹੀਦਾਗਾ ਵੀ ਬੇਅਰਥ ਪਾਣੀ ਦੀ ਵਰਤੋਂ ਨਾ ਕਰੋ।
ਯਾਰ ਮੈਂ ਬੰਜ ਤੇਰੀ ਇੱਕ ਗੱਲ 'ਚ ਗੱਲ ਹੈ, ਮੇਰੀ ਗੱਲ ਸੁਣ। ਮੈਂ ਤੇਰੀ ਮੰਨ ਲਈ ਗੱਲ ਹੈ। ਮੈਂ ਅੱਜ ਮੋਟਰ ਬੰਦ ਕਰ ਜਾਣਾ, ਮੈਂ ਜਿੱਦੇ ਝੋਨਾ ਲਾਉਂਗਾ, ਮੈਂ ਉਹਦੇ ਚਲਾ ਲੂੰ।
ਮੈਂ ਕਿਹਾ 2 ਦਿਨ ਪਹਿਲਾਂ ਛੱਡ ਲਈਂ, ਕੋਈ ਪ੍ਰੋਬਲਮ
ਮੇਰੀ ਗੱਲ ਤਾਂ ਸੁਣ, ਮੈਂ ਉਹਦੇ ਛੱਡ ਲੂੰ, ਪਰ ਗੱਲ ਇਹ ਹੈ ਨਾ, ਜੇ ਸਾਰੇ ਜ਼ਿਮੀਂਦਾਰ ਇਹ ਗੱਲ ਸੋਚਣ, ਫੇਰ ਹੀ ਹੈ ਨਾ। ਹੁਣ ਇੱਕ ਤਾਂ ਸੋਚ ਕੇ ਫੇਰ ਕੀ ਕਰੂਗਾ?
ਬਾਈ, ਲਾਪਰਵਾਹੀ ਮਾੜੀ ਆ।
ਹਾਂ।
ਇਹ ਵੀ ਜਿਵੇਂ ਆਪਣਾ ਘਰ ਆਗਾ ਮੰਨ ਲਾ।
ਹਾਂ।
ਘਰ ਦੇ ਵਿੱਚ ਆਪਾਂ ਕੋਈ ਪੁੱਠਾ ਸਿੱਧਾ ਕੰਮ ਕਰਦੇ ਆ, ਆਪਾਂ ਨੂੰ ਘਾਟਾ ਪਊਗਾ।
ਹਾਂ।
ਇਹ ਸਾਰਾ ਆਪਣਾ ਜਿਹੜਾ ਕੁਦਰਤੀ ਸਿਸਟਮ ਆ, ਇਹ ਵੀ ਆਪਣਾ ਇੱਕ ਘਰ ਆ।
ਸਹੀ ਗੱਲ।
ਇਹਨੂੰ ਘਰ ਸਮਝ ਕੇ ਚੱਲੋ।
ਫੇਰ ਆਪਾਂ ਖਰਾਬ ਨਹੀਂ ਕਰਦੇ ਇਹ ਚੀਜ਼ਾਂ।
ਠੀਕ ਹੈ।
ਅਨਮੋਲ ਖਜ਼ਾਨੇ ਸਾਂਭ ਕੇ ਰੱਖਾਂਗੇ।
ਹਾਂ।
ਦਰਖਤਾਂ ਤੇ ਲਾ ਲਾ ਹੁਣ।
ਹਾਂ।
ਤੇ ਦਰਖਤਾਂ ਨੂੰ ਪਾਟ ਪਾਟ ਕੇ, ਭੈਣ ਦਾ ਪਾਟ ਪਾਟ ਕੇ ਉਹ ਕਰੀ ਜਾਂਦੇ ਨੇ। ਇੱਥੇ ਭਾਈ ਫਸਲ ਨਹੀਂ ਹੁੰਦੀ, ਪੱਟ ਦਿੰਦੇ ਨੇ।
ਹਾਂ।
ਦਰਖਤ ਵੀ ਜ਼ਰੂਰੀ ਆ ਬਾਈ।
ਜ਼ਰੂਰੀ ਤਾਂ, ਮੇਰੀ ਗੱਲ ਸੁਣ ਯਾਰ, ਪਤਾ ਕੀ ਆ, ਉਹ ਪੱਟਦੇ ਕਿਉਂ ਐ? ਉਹ ਕਹਿੰਦੇ ਜੇ ਜੀਰੀ ਦੀ ਵੱਟ ਤੇ ਆ ਗਿਆ ਯਾਰ, ਇਹ ਹੁਣ ਸੁੱਕ ਜੂਗਾ, ਇਹਨੂੰ ਪੱਟ ਦਿਓ ਪਰੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਕਸੀਜਨ ਦੀ ਵੀ ਘਾਟ ਪਊਗੀ।
ਹਾਂ।
ਇਸ ਕਰਕੇ ਸਾਰੇ ਲੋਕਾਂ ਨੂੰ ਬਸ ਇਹ ਆ ਭਰਾਵੋ ਵੀ ਸਾਰੇ ਲੋਕ ਸੰਭਲ ਕੇ ਚੱਲਣ।
ਸਹੀ ਗੱਲ ਆ ਹੁਣ।
ਹਾਂ, ਤੇ ਆਪਾਂ ਹੁਣ ਮਿੱਟੀ ਮੁੱਟੀ ਜੇ ਕਿਤੇ ਪਾਉਣੀ ਆ, ਮੈਂ ਕਹਿੰਦਾ ਪਿਛਲੇ ਪਹਿਰ ਹੀ ਪਾਵਾਂਗੇ।
ਉਹ ਮੈਨੂੰ ਤਾਂ ਪਹਿਲਾਂ ਹੀ ਪਤਾ, ਹੁਣ ਤੂੰ ਦੁਪਹਿਰੇ ਤਾਂ ਪਹਿਲਾਂ ਲਿਆਂਦਾ, ਹੁਣ ਤੂੰ ਤੇਰੀਆਂ ਗੱਲਾਂ ਦਾ ਨਜ਼ਾਰਾ ਆਈ ਜਾਂਦਾ, ਹੁਣ ਮੇਰਾ ਵੀ ਨਹੀਂ ਜੀ ਕਰਦਾ।
ਉਹ ਤਾਂ ਠੀਕ ਆ।
ਨਾ ਤੈਨੂੰ ਪਤਾ ਯਾਰ, ਮੇਰੀ ਗੱਲ ਸੁਣ, ਮੈਥੋਂ ਤਾਂ ਇਕੱਲੇ ਤੋਂ ਤਾਂ ਪੈਂਦੀ ਨਹੀਂ। ਤੂੰ ਆਪਦੀ ਪਾ ਲਈਂ, ਭਾਵੇਂ ਦੀ ਹੱਥ ਨੇ ਪਾ ਦੀਂ।
ਨਾ, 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 ਕੋਈ ਨਾ, ਕੋਈ ਨਾ, ਉਹ ਤਾਂ ਮੇਰੀ ਜ਼ਿੰਮੇਵਾਰੀ ਆ।
ਹਾਂ।
ਤੂੰ ਮੋਟਰ ਨੂੰ ਕਰ ਦੇ ਬੰਦ, ਹੁਣ ਜਿੰਨਾ ਚਿਰ ਆਪਾਂ 15 ਦਿਨਾਂ ਨੂੰ, ਹਲੇ 20 ਨੂੰ ਜੀਰੀ ਲਾਵਾਂਗੇ।
ਹਾਂ।
ਉਦੋਂ ਆਪਾਂ 2 ਦਿਨ ਪਹਿਲਾਂ ਮੋਟਰ ਛੱਡਾਂਗੇ।
ਠੀਕ ਹੈ।
ਹਾਂ, ਓਨਾ ਚਿਰ ਮੋਟਰ ਨੂੰ ਖੜੀ ਰਹਿਣ ਦੇ, ਕੋਈ ਚੱਕਰ ਨਹੀਂ ਪੈਂਦਾ ਗਾ।
ਆਹੋ, ਇਹ ਗੱਲ ਤਾਂ ਸਹੀ ਹੈ।
ਹਾਂ,
ਕੁਛ ਇੱਕ ਗੱਲ ਹੋਰ ਵੀ ਹੈ ਯਾਰ।
ਹਾਂ।
ਕੁਛ ਸਾਰਾ ਕੁਛ ਅਸੀਂ ਐਂ ਵੀ ਛੱਡ ਲੈਂਦੇ ਆ, ਪਤਾ ਬੰਦਾ ਤੈਨੂੰ ਇਸ ਗੱਲ ਦਾ ਨਹੀਂ ਪਤਾ।
ਹਾਂ।
ਉਹ ਸਾਨੂੰ ਆ ਜੇ ਹੁਣ ਸਾਡੀ ਕਿਹੜਾ ਮੋਟਰ ਦੇ ਉੱਤੇ ਕੋਈ ਬਿੱਲ ਆਉਂਦਾ ਯਾਰ ਸਾਨੂੰ, ਜਾਂ ਕੋਈ ਮੀਟਰ ਲੱਗਿਆ।
ਮੀਟਰ
ਉਹ ਅਸੀਂ ਯਾਰ ਤੁਰੇ ਆਉਂਦੇ ਆ ਯਾਰ, ਮੈਨੂੰ ਆਇਆ ਯਾਰ ਉਹ ਦੂਜੇ ਨੇ ਨਹੀਂ ਛੱਡ ਲਈ, ਉਹਨੂੰ ਨਾ ਛੱਡ ਲਈ, ਉਹ ਦੇਖ ਦੇਖ ਹੀ ਪਾਣੀ ਵੱਧ ਪਾਈ ਜਾਂਦੇ ਆ ਯਾਰ।
ਪਾਈ ਜਾਂਦੇ ਨੇ। ਉੱਤੋਂ ਥੋਲੀ ਹੋ ਗਿਆ ਕੰਮ।
ਹਾਂ।
ਵੀ ਕਿਤੇ ਉਹਦੇ ਨਾਲ ਝੋਨਾ ਬਾਹਲਾ ਹੋ ਜਾਏ।
ਹਾਂ।
ਹੈਂ?
ਆਹੀ ਬਾਤ ਹੈ।
ਝੋਨਾ ਦਾ ਹੁਣ ਲਾ ਲੇਗਾ ਫੇਰ ਵੀ ਓਨਾ ਨਿਕਲੂ, ਸਾਉਣ ਚ ਲਾ ਲੇਗਾ ਫੇਰ ਵੀ ਓਨਾ ਨਿਕਲੂ।
ਉਹ ਤਾਂ ਚੱਲ ਮੰਨੀਏ ਗੱਲ ਆ, ਚੱਲ ਜਦੋਂ ਆਪਾਂ ਝੋਨਾ ਲਾਤਾ ਫੇਰ ਤਾਂ ਆਪਾਂ ਨੂੰ ਐ ਹੁੰਦਾ ਵੀ ਬਹਾਨਾ ਸੁੱਕ ਜੇ, ਫੇਰ ਤਾਂ ਲਾਲਚ ਹੁੰਦਾ ਹੈ।
ਫੇਰ ਤਾਂ ਲਾਲਚ ਹੁੰਦਾ,
ਹੈਨਾ? ਫੇਰ ਤਾਂ ਆਪਾਂ ਨੂੰ ਲਾਲਚ ਹੁੰਦਾ। ਗੱਲ ਕਰਾਂ ਤੇਰੇ ਵਾਲੀ ਗੱਲ, ਜਦੋਂ ਵਿਹਲੇ ਮਨ ਛੱਡਦੇ ਆ ਆਪਾਂ, ਹੈਨਾ?
ਹਾਂ।
ਉਹ ਹੁਣ
ਓ ਯਾਰ, ਇੱਕ ਤਾਂ ਮੀਂਹ ਪੈ ਲੈਣ ਦੋ ਬਾਈ, ਮੀਂਹ ਪੈ ਲੈਣ ਦੋ, ਮੀਂਹ ਪੈਣ ਤੋਂ ਬਾਅਦ ਆਪਾਂ ਨੂੰ ਨਾ ਤਾਂ ਪਾਣੀ ਦੀ ਘੱਟ ਲੋੜ ਪਊਗੀ।
ਹਾਂ।
ਹੁਣ ਡੱਕੇ ਲਾਈ ਜਾਂਦੇ ਆ, ਮੱਚੀ ਜਾਂਦੀ ਆ, ਇੰਨੀ ਧੁੱਪ ਪਈ ਜਾਂਦੀ ਆ ਉੱਤੋਂ। ਕੀ ਫਾਇਦਾ ਇਹ ਗੱਲਾਂ ਦਾ?
ਹਾਂ।
ਤੇ ਹੁਣ ਆਪਾਂ ਐਂ ਕਰ।
ਹਾਂ।
ਤੇ ਮਾੜਾ ਮੋਟਾ ਜੇ ਕੋਈ ਬੀ ਬਹੋੜਾ ਲਾਉਣਾ ਹੋਇਆ ਜਾਂ ਖੇਤ ਲਾ ਲੈਂਦੇ ਆ।
ਚੱਲ ਆਪਾਂ ਕਰਦੇ ਆਂ ਫਿਰ, ਆਏ ਕੋਈ ਵੱਟ ਵੁੱਟ ਕਰਦੇ ਆਂ ਫਿਰ।
ਵੱਟ ਵੁੱਟ ਕਰ ਲੈਂਦੇ ਆ, ਹੋਰ ਕੰਮ ਕਰ ਲੈ ਯਾਰ ਬੰਜਾ। ਐਂ ਕਰਾਂਗੇ, ਇਹਦੇ ਨਾਲ ਥੋੜੀ ਥੋੜੀ ਨਾ ਛੱਡ ਕੇ ਸਬਜ਼ੀ ਲਾ ਦਈਏ। ਜੱਗੇ ਨੂੰ ਕਹੀਏ, ਜੱਗੇ ਨੂੰ ਯਾਰ ਬੋਲ ਮਾਰ ਪਹਿਲਾਂ ਤਾਂ। ਜੱਗਾ ਓਏ, ਓਏ ਆ ਜਾ, ਕਹਿੰਦਾ ਸੀ ਮੈਂ ਬੀ ਭਾਲਣ ਗਿਆ ਗਾ, ਆ ਜਾ ਪਤੰਦਰਾ, ਮੈਂ ਤਾਂ ਘੰਟਾ ਹੋ ਗਿਆ ਉਡੀਕੀ ਜਾਨਾ ਗਾ।
ਓਏ ਆ ਗਿਆ, ਆ ਗਿਆ।
ਆ ਜਾ ਯਾਰ, ਲਿਆਇਆ ਬੀ?
ਉਹ ਕਿਹੜੇ ਬੀਆਂ ਦੀ ਗੱਲ ਕਰਦਾ? ਮੇਰੀ ਗੱਲ ਸੁਣ, ਨਰਮਾ ਬੀਜਣਾ ਹੁਣ?
ਓਏ ਨਰਮਾ ਨਹੀਂ ਬੀਜਦੇ, ਕੱਦੂ ਕੁੱਦੂ ਲਾ ਦਿੰਦੇ ਆ, ਤੋਰੀਆਂ ਤੂਰੀਆਂ, ਸਬਜ਼ੀ ਹੋ ਜੂਗੀ।
ਮੈਂ ਤਾਂ ਕਿਤੇ, ਮੇਰੀ ਗੱਲ ਸੁਣ, ਬੀ ਬੂ ਲਿਆਇਆ ਨਹੀਂ ਘਰੇ?
ਓਹੋ, ਬੰਜ ਖਾਨਿਆ, ਬੀ ਤਾਂ ਤੂੰ ਇੱਥੇ ਭੈਣ ਦਾ ਲਾਇਆ ਕਰ ਯਾਰ, ਕੋਈ ਆਪਣਾ ਕੋਈ ਤੋਰੀਆਂ ਤਾਰੀਆਂ, ਕੱਦੂ ਕੁੱਦੂ ਲਾਇਆ ਕਰ, ਸਬਜ਼ੀ ਹੋ ਜੂ ਘਰ ਦੀ।
ਓ ਯਾਰ, ਮੈਂ ਪਤਾ ਖੇਚਲਾ ਬਾਹਲੀ ਹੁੰਦੀ ਆ ਯਾਰ, ਪਹਿਲਾਂ ਤਾਂ ਫਿਰ ਲਾਵਾਂਗੇ, ਹਾਂ। ਫਿਰ ਉਹ 'ਚ ਪਾਣੀ ਪਾਵਾਂਗੇ, ਫਿਰ ਕੱਖ ਹੋ ਜਾਂਦੇ ਆ, ਸਪਰੇਅ ਕਰਨੀ ਪੈਂਦੀ ਆ ਯਾਰ।
ਦਰ ਫਟੇ ਮੂੰਹ, ਦਰ ਫਟੇ ਮੂੰਹ, ਮਿਹਨਤ ਬਿਨਾਂ ਕੀ ਹੋਊਗਾ?
ਉਹ ਆਹ ਤਾਂ ਗੱਲ ਤੇਰੀ ਠੀਕ ਆ ਯਾਰ।
ਮਿਹਨਤ ਕਰਿਆ ਕਰੋ, ਇੱਥੇ ਲਾ ਕੇ ਨਾ ਭੈਣ ਦਾ ਵਧੀਆ ਆਪਦੀ ਘਰ ਦੀ ਸਬਜ਼ੀ ਖਾਇਆ ਕਰੋ।
ਓ ਯਾਰ, ਮੇਰੀ ਗੱਲ ਸੁਣ, ਮੈਂ ਤਾਂ ਐਂ ਮਾਂਜ ਲਿਆਉਣਾ ਯਾਰ ਇੱਧਰੋਂ ਉੱਧਰੋਂ।
ਓਏ ਮਾਂਜ ਤਾਂ ਲਿਆਉਣਾ, ਮੈਂ ਕਿੰਨਾ ਕੁ ਚਿਰ ਮਾਂਜਾਂਗੇ ਆਪਾਂ? ਆਪਾਂ ਨੂੰ ਦੇਖ ਕੇ ਉਹ ਹਟ ਜਾਂਦਾ, ਉਹਨੂੰ ਦੇਖ ਕੇ ਉਹ ਹਟ ਜਾਂਦਾ। ਕੋਈ ਲਾਉਂਦਾ ਤਾਂ ਹੈ ਨਹੀਂ ਵੀ ਯਾਰ ਆਪਣੇ ਤਾਂ ਤੋੜ ਕੇ ਲੈ ਜਾਣਗੇ, ਆਪਣੇ ਜੋਗੀ ਤਾਂ ਰਹਿੰਦੀ ਨਹੀਂ।
ਆਹ ਵੀ ਗੱਲ।
ਜੇ ਹੁਣ ਮੰਨ ਲੈ ਸਾਰੇ ਥੋੜੇ ਥੋੜੇ ਦੋ ਦੋ ਬੱਲਾਂ ਲਾਇਆ ਕਰਨ, ਸਬਜ਼ੀ ਤਾਂ ਵਾਧੂ ਹੋ ਜੇ।
ਗੱਲ ਤਾਂ ਤੇਰੀ ਸਹੀ ਆ ਨਾ।
ਨਾਲੇ ਮੇਰੇ ਵਰਗਾ ਲੈ ਜੇ ਗਰੀਬ ਬੰਦਾ।
ਹਾਂ।
ਕਦੇ ਨਾ ਕਦੇ ਮੇਰਾ ਵੀ ਡੰਗ ਲਹਿੰਦਾ ਹੈਗਾ।
ਆਹੋ, ਆ ਵੀ। ਓਏ ਇੱਕ ਗੱਲ ਹੋਰ ਹੈ ਤੇਰਾ ਨਾਂ ਕੀ ਹੋਇਆ ਯਾਰ, ਪਤਾ ਕੀ ਆ, ਤੇਰੀ ਮੈਂ ਮੰਨਦਾ ਗੱਲ ਆ, ਜੇ ਸਾਰੇ ਜ਼ਿਮੀਂਦਾਰ ਭਾਈ ਲਾਉਣ ਤਾਂ ਠੀਕ ਹੈ ਗੱਲ। ਪਤਾ ਕੀ ਹੈ, ਜਿਵੇਂ ਹੁਣ ਮੇਰੇ ਤੇ ਹੀ ਲਾ ਲੈ ਯਾਰ, ਦੂਜੇ ਤੇ ਕਾਹਨੂੰ, ਹੁਣ ਮੈਂ ਨਹੀਂ ਲਾਈ ਸਬਜ਼ੀ, ਮੇਰੇ ਗਵਾਂਢੀ ਲਾਈ ਬੈਠਾ ਹੈ। ਜਦੋਂ ਮੈਂ ਉਹਦੇ ਕੱਦੂ ਤੋੜ ਲਏ, ਉਹ ਫਿਰ ਤੇਰੇ ਜ਼ਿੰਮੇ ਵਰਗੇ ਹੀ ਲੱਗ ਜਾਂਦੇ ਆ। ਤੂੰ ਉੱਥੇ ਕੱਖ ਵੱਢਦਾ ਫਿਰਦਾ ਹੋਵੇਂਗਾ, ਆਖਣਗੇ ਬੰਝ ਲੱਗਿਆ।
ਬੰਝ ਲੱਗਿਆ ਗਾ।
ਹੈਂ? ਇਹ ਤਾਂ ਪਤਾ ਨਹੀਂ ਵੀ ਭਾਈ ਨਾ ਕੋਲੇ ਦਾ ਡੱਗਾ ਸੀ, ਆ ਗਵਾਂਢੀ ਤੋੜ ਕੇ ਤਾਂ ਉਹ ਲੱਗਿਆ।
ਯਾਰ, ਇੱਕ ਗੱਲ ਦਾ ਗੁੱਸਾ ਨਾ ਕਰੀਂ, ਜੱਟਾਂ ਨੇ ਵੀ ਯਾਰ ਬਾਈ ਆ ਸੰਗ ਲਾ, ਇਹਨਾਂ ਨੇ ਜੱਟਾਂ ਨੇ ਵੀ ਸ਼ਰਮ ਲਾਹ ਲਈ ਯਾਰ, ਉਰੇ ਬਹਿ ਜਾ ਯਾਰ ਛਾਵੇਂ ਮਾੜਾ ਜਿਹਾ।
ਓਏ ਤੂੰ ਮੇਰੀ ਗੱਲ ਸੁਣ, ਸਾਡਾ ਖਾ ਪੀ ਕੇ ਸਾਨੂੰ ਨਿੰਦੀ ਜਾਂਦਾ ਓਏ।
ਉਹ ਨਿੰਦੀ ਨਹੀਂ ਜਾਂਦਾ, ਮੈਂ ਸੱਚ ਬੋਲਦਾ ਯਾਰ, ਸੱਚ ਕੌੜਾ ਹੁੰਦਾ ਗਾ।
ਹਾਂ, ਹਾਂ।
ਮੇਰੀ ਗੱਲ ਸੁਣ। ਤੜਕੀ ਚਾਹ ਪੀਂਦੇ ਨੇ, ਚਾਹ ਪੀਂਦੇ ਨੇ, ਆ ਕੇ ਠੂਹ ਸੱਥ ਚ, ਰੋਟੀ ਖਾ ਕੇ ਠੂਹ ਸੱਥ ਚ, ਹੈਂ? ਐ ਨਹੀਂ ਵੀ ਉੱਥੇ ਜਾ ਕੇ, ਖੇਤ ਜਾ ਕੇ ਕੋਈ ਮਾੜਾ ਮੋਟਾ ਕੋਈ ਬੱਲਾਂ ਬੁੱਲਾਂ ਲਾ ਲਈਏ, ਕੋਈ ਮਾੜਾ ਮੋਟਾ ਲਾ ਲਈਏ, ਨਾ, ਵਿਹਲਾ ਰਹਿਣ ਦੀ ਆਦਤ ਪਈ।
ਓ ਯਾਰ, ਤੈਨੂੰ ਪਤਾ ਪਿੰਡੀਂ ਪਿੰਡੀਂ ਇਹੀ ਹਾਲ ਹੈ ਯਾਰ।
ਪਿੰਡੀਂ ਪਿੰਡੀਂ ਇਹੀ ਹਾਲ ਆ ਬਾਈ।
ਉਹ ਪਤਾ ਕੀ ਹੈ, ਮੇਰੀ ਗੱਲ ਸੁਣ, ਵਿਹਲੇ ਆ, ਫਿਰ ਉਹਨਾਂ ਨੇ ਤਾਸ਼ ਤੂਸ ਖੇਡਦੇ ਆ, ਹਨਾ?
ਨਹੀਂ ਯਾਰ।
ਹੈਂ?
ਉਹ ਤਾਂ ਠੀਕ ਆ ਯਾਰ। ਤੇ ਆਥਣੇ ਪਤੰਦਰ, ਆਥਣੇ ਮਾਰ ਲਿਆ ਪਊਆ ਬਸ, ਲੈਣ ਨਹੀਂ ਦੇਣ ਨਹੀਂ ਯਾਰ, ਵਿਹਲਾ ਤਾਂ ਬਾਈ ਬੰਦਾ ਮਾੜਾ ਗਾ।
ਮਾੜਾ ਹੈ, ਸਹੀ ਗੱਲ ਹੈ। ਹੈਂ? ਉਹ ਚੱਲ ਤੇਰੇ ਵਾਲੀ ਗੱਲ ਆ ਵੀ ਯਾਰ ਵਿਹਲੇ ਆ ਵੀ ਆਪਦੇ ਖੇਤ ਆ ਕੇ ਬਹਿ ਜਾਓ, ਮੋਟਰ ਤੇ ਬਹਿ ਜਾਓ, ਹਨਾ?
ਹਾਂ, ਹੁਣ ਖੇਤ ਤਾਂ ਸਾਰੇ ਹੁਣ ਦੇਖ ਲੈ ਚਾਰ ਚੁਫੇਰੇ ਸੁੰਨੇ ਪਏ ਨੇ।
ਸੁੰਨੇ ਪਏ ਆ।
ਹੈਂ, ਉਹ ਗੱਲਾਂ ਨਹੀਂ ਰਹੀਆਂ ਪੁਰਾਣੀਆਂ।
ਹਾਂ, ਇਹ ਤਾਂ
ਪਹਿਲਾਂ ਬਜ਼ੁਰਗ ਵਿਚਾਰੇ ਖੇਤਾਂ 'ਚ ਹੀ ਹੁੰਦੇ ਸੀ।
ਹਾਂ, ਇਹ ਤਾਂ ਹੈ।
ਹੈਂ?
ਸਹੀ ਗੱਲ ਹੈ।
ਤੇ ਹੁਣ ਆਪਾਂ ਐਂ ਕਰ ਯਾਰ, ਕੋਈ ਚਾਹ ਚੂਹ ਦੀ ਘੁੱਟ ਦੇਖ ਲਾ।
ਹਾਂ, ਕੰਮ ਤਾਂ ਆਪਾਂ ਬਹੁਤ ਕਰਤਾ, ਚੱਲ ਹੁਣ ਆਪਾਂ ਚਾਹ ਬਣਾ ਲੈਂਦੇ ਆਂ। ਠੀਕ ਹੈ ਗੱਲ, ਠੀਕ ਹੈ।
ਓਏ ਮੇਰਾ ਮਾੜਾ ਜਿਹਾ ਐਂ ਆ ਵੀ ਹੱਡ ਗੋਡਾ ਆ ਮੁੜਨ ਲੱਗ ਜਾਂਦਾ।
ਓਏ ਮੇਰੀ ਗੱਲ ਸੁਣ, ਚਾਹ ਤਾਂ ਮੈਂ ਤੈਨੂੰ ਪਿਆ ਦਿੰਦਾ।
ਹਾਂ।
ਮੈਂ ਤੈਨੂੰ ਐਂ ਕਹਿਣਾ ਸੀਗਾ, ਹੁਣ ਸਿਖਰ ਦੁਪਹਿਰਾ, ਹੁਣ ਚਾਹ ਪੀ ਕੇ ਕਰੇਂਗਾ? ਹੁਣ ਤਾਂ 2 ਘੰਟੇ ਆਰਾਮ ਕਰ ਲੈ।
ਆਰਾਮ ਕਰ ਲੈਂਦੇ ਆ ਯਾਰ, ਚੱਲ ਠੀਕ ਆ, ਫਿਰ ਘਰੇ ਚੱਲੀਏ।
ਤੇ ਹੋਰ ਹੁਣ ਆਪਾਂ ਹੁਣ ਖੇਤ ਹੀ ਰਹਾਂਗੇ?
ਮੈਂ ਤਾਂ ਐਂ ਕਹਿਣਾ ਯਾਰ।
ਹਾਂ।
ਘਰੇ ਕੀ ਕਰਾਂਗੇ, ਘਰੇ ਆਪਾਂ ਆਥਣੇ ਵਗ ਚੱਲਾਂਗੇ, ਇੱਥੇ ਹੀ ਦੁਪਹਿਰਾ ਕੱਟਦੇ ਆ।
ਐਂ ਕਰੀਏ।
ਹੋਰ ਮੰਜਾ ਚੱਕ ਲਿਆਉਣੇ ਆ ਇੱਥੋਂ ਆਪਣਾ ਮੋਟਰ ਤੋਂ।
ਉਹ ਮੰਜਾ ਤਾਂ ਐਂ ਤਾਂ ਚਾਹ ਗੁੜ ਵੀ ਲਿਆਇਆ ਮੈਂ ਪਿਆ।
ਚਾਹ ਗੁੜ ਪਿਆ, ਇੱਥੇ ਹੀ ਚਾਹ ਕਰ ਲਾਂਗੇ, ਖੇਤ ਕੀ ਕਰਾਂਗੇ, ਇੱਥੇ ਜੀ ਲੱਗਿਆ ਯਾਰ।
ਚੱਲ ਚੰਗਾ, ਤੇਰੀ ਮਰਜ਼ੀ।
ਹੋਰ ਕੁਛ ਨਹੀਂ ਹੁੰਦਾ, ਚੱਲੀਏ ਮੋਟਰ ਤੇ, ਕੋਠੇ ਤੇ ਇੱਥੋਂ
ਉਹ ਘਰੇ ਪਤਾ ਕੀ, ਘਰੇ ਆਖਣਗੇ ਕੋਠੇ ਤੇ ਮਿੱਟੀ ਪਾਉਣ ਵਾਸਤੇ ਬੰਦਾ ਪੁੱਛਿਆ ਸੀ, ਉਹ ਤਾਂ ਆਪ ਵੀ ਨਹੀਂ ਮੁੜ ਕੇ ਆਇਆ।
ਉਹ ਕੋਈ ਨਾ, ਕੋਈ ਨਾ, ਆਥਣੇ ਸਿੱਟ ਲਾਂਗੇ। ਇਹ ਬੁੜੀਆਂ ਜੀਆਂ ਨੂੰ ਘੱਟ ਹੀ ਗੌਰਿਆ ਕਰ।
ਉਹ ਤੇਰੀ ਮਰਜ਼ੀ ਆ, ਚੱਲ ਚੰਗਾ ਫਿਰ।
ਆ ਜਾ।
ਚੱਲ।
Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣ ਸਕਰੀਨ ਤੇ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਇਸ ਵੀਡੀਓ ਰਾਹੀਂ ਤੁਹਾਨੂੰ ਅਸੀਂ ਇਹ ਸੰਦੇਸ਼ ਦਿੱਤਾ ਹੈ ਵੀ ਵੱਧ ਤੋਂ ਵੱਧ ਪਾਣੀ ਬਚਾਓ ਤੇ ਰੁੱਖ ਲਾਓ, ਜਿੰਨਾ ਵੀ ਹੋ ਸਕਦਾ ਹੈ ਪਾਣੀ ਦੀ ਵਰਤੋਂ ਘੱਟ ਕਰੋ। ਅਸੀਂ ਇਹੀ ਵੀਡੀਓ ਰਾਹੀਂ ਤੁਹਾਨੂੰ ਸਿੱਖਿਆ ਦਿੱਤੀ ਹੈ ਵੀ ਪਾਣੀ ਬਚਾਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਖਿੱਚ ਕੇ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਬਹੁਤ ਬਹੁਤ ਸਾਡੀ ਟੀਮ ਵੱਲੋਂ ਧੰਨਵਾਦ।